ਆਹ ਦੇਖੋ ਬਈ, ਆਹ ਪਿੰਡ ਦੇ ਲੋਕਾਂ ਨੇ ਕਿੱਡੀ ਵੱਡੀ ਸੇਵਾ ਨਿਭਾਈ ਆ। ਗੁਰੂ ਸਾਹਿਬ ਦੇ ਜਿੰਨੇ ਸਰੂਪ ਸੀ, ਉਹਨਾਂ ਨੂੰ ਰੈਸਕਿਊ ਕਰਕੇ ਲੈ ਕੇ ਜਾ ਰਹੇ ਨੇ ਤੇ ਬਹੁਤ ਖੁਸ਼ੀ ਵਾਲੀ ਗੱਲ ਆ, ਜੋ ਕਿ ਗੁਰੂ ਸਾਹਿਬ ਦੇ ਸਰੂਪਾਂ ਨੂੰ ਸਹੀ ਸਲਾਮਤ ਲੈ ਕੇ ਜਾ ਰਹੇ ਨੇ, ਸੁਰੱਖਿਅਤ ਰੱਖ ਰਹੇ ਨੇ। ਇੰਨੇ ਇੰਨੇ ਹੜ੍ਹ ਆਏ ਪਏ ਨੇ, ਚਾਰੇ ਪਾਸੇ ਪਾਣੀ ਹੀ ਪਾਣੀ ਆ, ਕਿੰਨੀਆਂ ਫਸਲਾਂ, ਕਿੰਨੇ ਘਰ, ਕਿੰਨਾ ਕੁਛ ਹੀ ਨਾਸ਼ ਹੋ ਗਿਆ ਹਨਾ। ਤੇ ਆਪਣੇ ਧਰਮ ਨੂੰ ਤੇ ਆਪਣੀ ਜੋ ਗੁਰੂ ਸਾਹਿਬਾਨਾਂ ਦੀ ਲਿਖਤ ਆ, ਪਰਮਾਤਮਾ ਦੀ ਲਿਖਤ ਆ, ਉਹਨਾਂ ਨੂੰ ਬਚਾਉਣਾ ਸਭ ਤੋਂ ਵੱਡਾ ਹੀ ਪੁੰਨ ਆ, ਜਿਸ ਕਰਕੇ ਇਹ ਆਫਤਾਂ ਜੋ ਰੁਕ ਜਾਂਦੀਆਂ ਨੇ। ਬਹੁਤ ਵੱਡੀ ਸੇਵਾ ਨਿਭਾ ਰਹੇ ਨੇ, ਬਹੁਤ ਬਹੁਤ ਧੰਨਵਾਦ ਆ। ਪ੍ਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਇਹ ਜੋ ਦਿਨ ਨੇ, ਇਹ ਕਦੇ ਭੁੱਲਣ ਯੋਗ ਤਾਂ ਹੈ ਨਹੀਂ ਗੇ, ਠੀਕ ਹੈ ਨਾ, ਜੋ ਕਿ ਇਹ ਸਮਾਂ ਚੱਲ ਰਿਹਾ ਗਾ। ਤੇ ਚੰਗੀ ਚੰਗੇ ਕੰਮ ਕਰਨੇ, ਲੋਕਾਂ ਦਾ ਸਾਥ ਦੇਣਾ ਹੀ ਇਨਸਾਨੀਅਤ ਆ। ਕਹਿੰਦੇ ਹੁੰਦੇ ਆ, ਮਾੜੇ ਸਮੇਂ ਦੇ ਵਿੱਚ ਸਾਥ ਦੇਣਾ ਤੇ ਉਹੀ ਇਨਸਾਨੀਅਤ ਹੁੰਦੀ ਹੈ। ਤੇ ਉੱਧਰੋਂ ਤੁਸੀਂ ਦੇਖੋ, ਪ੍ਰਸ਼ਾਸਨ ਆ, ਸਰਕਾਰ ਆ, ਇਹ ਕੁਝ ਵੀ ਨਹੀਂ ਕਰ ਰਹੀ। ਜੇ ਕਰ ਰਹੀ ਹੈ ਸਿਰਫ ਉਹ ਤੁਸੀਂ ਆਹ ਦੇਖ ਰਹੇ ਹੋ, ਇਹ ਆਪਣੇ ਸਿਰਫ ਨਾਮ ਵਾਸਤੇ ਆ, ਹੋਰ ਕੁਝ ਨਹੀਂ ਗਾ, ਦਿਲੋਂ ਨਹੀਂ ਇਹ ਕਰ ਰਹੀ ਗੀ। ਤੇ ਆਪਣੇ ਆਪ ਦੇ ਨਾਲ ਹੀ ਆਪਾਂ ਨੂੰ ਚੱਲਣਾ ਚਾਹੀਦਾ ਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।